ਦੋਸਤੋ, ਕੀ ਤੁਸੀਂ ਕਦੀ ਸੋਚਿਆ ਵਾ ਵੀ ਜੇ ਤੁਸੀਂ 10 ਮਿੰਟ ਸਵੇਰੇ ਲੇਟ ਉੱਠਦੇ ਹੋ ਤੇ ਤੁਸੀਂ ਕਾਮਯਾਬ ਹੋਣ ਦਾ ਜਿਹੜਾ ਇੱਕ ਤੁਹਾਨੂੰ ਸੁਨਹਿਰਾ ਮੌਕਾ ਮਿਲਣਾ, ਉਹ ਤੁਹਾਡੇ ਹੱਥੋਂ ਜਾ ਸਕਦਾ, ਸਿਰਫ ਇਸ ਲਈ ਕਿ ਤੁਸੀਂ ਕਹਿੰਦੇ ਜੇ ਕੋਈ ਗੱਲ ਨਹੀਂ ਗੀ, ਉੱਠ ਪੈਣਾ ਵਾਂ, ਫਿਰ ਕਿਹੜੀ ਗੱਲ ਆ, ਠਹਿਰ ਕੇ ਕਰ ਲੂੰਗਾ, ਸਾਰਾ ਦਿਨ ਪਿਆ ਵਾ। ਅਸੀਂ ਆਮ ਤੌਰ ਤੇ ਇਦਾਂ ਹੀ ਕਰਦੇ ਹਾਂ। ਅਸੀਂ ਕਈ ਵਾਰ ਰਾਤ ਨੂੰ ਕੋਈ ਪਲਾਨਸ ਬਣਾਉਂਦੇ ਆ, ਸਵੇਰੇ ਅਸੀਂ ਆਹ ਕਰਨਾ, ਸਵੇਰੇ ਇੰਨੇ ਵਜੇ ਉੱਠ ਕੇ ਕਰਨਾ, ਤੇ ਜਦੋਂ ਸਵੇਰੇ ਫਿਰ ਸਾਨੂੰ ਅਹਿਸਾਸ ਹੁੰਦਾ ਵੀ ਉਹ 10 ਮਿੰਟ ਕਿੰਨੇ ਕੀਮਤੀ ਸੀ। ਸਾਡੀ ਕਿਸਮਤ ਸਾਡੇ ਹੱਥੋਂ ਚਲੀ ਜਾਂਦੀ ਹੈ, ਗਵਾਚ ਜਾਂਦੀ ਹੈ, ਤੇ ਫਿਰ ਸਾਡੇ ਕੋਲ ਪਛਤਾਵਾ ਰਹਿ ਜਾਂਦਾ। ਫਿਰ ਅਸੀਂ ਪਛਤਾਉਂਦੇ ਰਹਿੰਦੇ ਹਾਂ ਵੀ ਲੈ ਮੈਂ ਉਸ ਦਿਨ ਆਹ ਕਰ ਲੈਂਦਾ, ਲੈ ਮੈਂ ਉਦੋਂ ਇੱਦਾਂ ਕਰ ਲੈਂਦਾ। ਇਸ ਤਰ੍ਹਾਂ ਦੀ ਅੱਜ ਦੀ ਆਪਣੀ ਕਹਾਣੀ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਐਸੇ ਨੌਜਵਾਨ ਦੀ ਹੈ ਜਿਹੜਾ ਸਮੇਂ ਦੀ ਬਿਲਕੁਲ ਕਦਰ ਨਹੀਂ ਸੀ ਕਰਦਾ ਤੇ ਐਸੇ ਉਸ ਦੀ ਬੁਰੀ ਆਦਤ ਕਰਕੇ ਉਹਨੇ ਸਾਰਾ ਕੁਝ ਗਵਾ ਬੈਠਾ, ਇੱਥੋਂ ਤੱਕ ਕਿ ਆਪਣਾ ਆਤਮ ਵਿਸ਼ਵਾਸ ਵੀ। ਇੱਕ ਸ਼ਹਿਰ ਵਿੱਚ ਅਮਰ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ, ਬੜਾ ਹੀ ਸਮਝਦਾਰ ਸੀ ਤੇ ਉਹਦਾ ਪਤਾ ਸਭ ਤੋਂ ਵੱਡਾ ਦੁਸ਼ਮਣ ਕੌਣ ਸੀ? ਹੁਣ ਤੁਸੀਂ ਸੋਚਦੇ ਹੋਣੇ ਵੀ ਖਨੀ ਕੋਈ ਪਿੰਡ ਚੋਂ ਕੋਈ ਦੁਸ਼ਮਣ ਸੀ। ਨਹੀਂ, ਉਹਦਾ ਆਲਸ, ਜਿਹੜਾ ਉਹ ਆਲਸ ਕਰਦਾ ਸੀ ਹਰ ਇੱਕ ਕੰਮ ਵਿੱਚ, ਹਰ ਜ਼ਰੂਰੀ ਕੰਮ ਜਿਹੜਾ ਹੁੰਦਾ ਸੀ ਉਹ ਉਹਨੂੰ ਟਾਲ ਦਿੰਦਾ ਸੀ, ਚੱਲ ਕੋਈ ਨਹੀਂ ਕੱਲ੍ਹ ਨੂੰ ਕਰ ਲਾਂਗੇ। ਜਿੱਦਾਂ ਆਮ ਹੀ ਆਪਾਂ ਗੱਲ ਕਰ ਲੈਂਦੇ ਨਾ, ਆਪਾਂ ਕਹਿ ਦਿੰਦੇ ਹਾਂ ਉਹ ਕੋਈ ਗੱਲ ਨਹੀਂ, ਕਿਹੜੀ ਇੱਥੇ ਜਲਦੀ ਪਈ ਆ, ਕਾਹਲੀ ਕਿਹੜੀ ਪਈ ਆ, ਕੱਲ੍ਹ ਨੂੰ ਕਰ ਲਾਂਗੇ। ਤੇ ਇਹ ਸੀ ਉਹਦਾ ਸਭ ਤੋਂ ਵੱਡਾ ਦੁਸ਼ਮਣ ਆਲਸ। ਉਹਦੇ ਮਾਤਾ ਪਿਤਾ ਜਿਹੜੇ ਸੀ ਉਹਨੂੰ ਬੜਾ ਸਮਝਾਉਂਦੇ ਵੀ ਪੁੱਤਰ, ਇਹ ਜਿਹੜਾ ਸਮਾਂ ਨਾ ਇਹ ਬਹੁਤ ਕੀਮਤੀ ਆ, ਤੂੰ ਇੱਦਾਂ ਨਾ ਗਵਾਇਆ ਕਰ, ਜਿਹੜੇ ਬੁਰੇ ਕੰਮ ਆ ਨਾ ਇਹ ਛੱਡ, ਜਿਹੜਾ ਤੂੰ ਆਪਣਾ ਟਾਈਮ ਵੇਸਟ ਕਰਦਾ ਰਹਿਣਾ ਨਾ ਫਾਲਤੂ ਕੰਮਾਂ 'ਚ, ਉਹ ਛੱਡ ਤੇ ਪੜ੍ਹਾਈ ਲਿਖਾਈ ਦੇ ਵੱਲ ਧਿਆਨ ਦੇ। ਪਰ ਉਹਨੂੰ ਲੱਗਦਾ ਸੀ ਵੀ ਇਹ ਤੇ ਜੀ ਪੁਰਾਣੇ ਵਿਚਾਰ ਹੈਗੇ ਆ, ਪੁਰਾਣੀਆਂ ਗੱਲਾਂ ਹੈਗੀਆਂ ਵਾ, ਮੈਂ ਤੇ ਕਰ ਲੈਣਾ ਬਸ ਟਾਈਮ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਵੱਡੀ ਪੜ੍ਹਾਈ ਲਈ ਉਹਨੂੰ ਸ਼ਹਿਰ ਜਾਣਾ ਪਿਆ ਤੇ ਉਹ ਸ਼ਹਿਰ ਚਲਾ ਗਿਆ। ਉੱਥੇ ਉਹਦੀਆਂ ਆਦਤਾਂ ਬਦਲਣੀਆਂ ਕੀ ਸੀ, ਸਗੋਂ ਹੀ ਵਿਗੜ ਗਈਆਂ। ਸਾਰਾ ਦਿਨ ਰੀਲਸ ਵੇਂਹਦਾ ਰਹਿੰਦਾ ਲੋਕਾਂ ਦੀਆਂ ਬਣੀਆਂ ਫੋਨ ਦੇ ਉੱਤੇ, ਮਸਤੀ ਮਾਰਨੀ, ਖਾਲੀ ਗੱਲਾਂ ਕਰਦੇ ਰਹਿਣਾ। ਇੱਕ ਉਹੋ ਜਿਹੇ ਉਹਨੂੰ ਦੋਸਤ ਮਿੱਤਰ ਮਿਲ ਗਏ ਜਿਹੜੇ ਸਾਰਾ ਦਿਨ ਇੱਧਰ ਦੀਆਂ ਉੱਧਰ ਦੀਆਂ ਮਟਰ ਗਸ਼ਤੀ ਕਰਦੇ ਫਿਰਨਾ ਤੇ ਪੜ੍ਹਾਈ ਵੱਲ ਬਿਲਕੁਲ ਧਿਆਨ ਨਾ ਦਿੱਤਾ। ਪੜ੍ਹਾਈ ਤੇ ਪਤਾ ਹੀ ਨਹੀਂ ਕਿੱਥੇ ਗੁਆਚ ਗਈ। ਤੇ ਇੱਕ ਦਿਨ ਉਹ ਬੈਠਾ ਸੀ ਤੇ ਉਹਦੇ ਦੋਸਤ ਦਾ ਉਹਨੂੰ ਫੋਨ ਆਇਆ ਤੇ ਉਹਨੇ ਦੋਸਤ ਨੇ ਕਿਹਾ ਵੀ ਮੈਨੂੰ ਨਾ ਬਹੁਤ ਵੱਡੀ ਆ ਨੌਕਰੀ ਮਿਲ ਗਈ ਆ, ਤੇ ਉਹਨੇ ਫੋਨ ਕੱਟ ਦਿੱਤਾ। ਇਹ ਸੁਣ ਕੇ ਜਿਹੜਾ ਅਮਰ ਸੀ ਉਹਦੇ ਅੰਦਰੋਂ ਟੁੱਟ ਗਿਆ। ਉਹ ਆਪਣੇ ਆਪ ਨੂੰ ਬੋਲਿਆ ਵੀ ਮੈਂ ਤੇ ਕਿੰਨਾ ਲੋਕਾਂ ਤੋਂ ਪਿੱਛੇ ਰਹਿ ਗਿਆ ਵਾਂ, ਮੇਰੇ ਸਾਰੇ ਦੋਸਤ ਮੇਰੇ ਤੋਂ ਅੱਗੇ ਨਿਕਲ ਗਏ ਆ।
ਫਿਰ ਉਹਨੂੰ ਬੜੀ ਬੇਚੈਨੀ ਹੋਈ ਤੇ ਇੱਦਾਂ ਨਾ ਬੇਚੈਨੀ ਵਿੱਚ ਨਾ ਉਹ ਸੋਚਦਾ ਸੋਚਦਾ ਉੱਥੇ ਨਾ ਇੱਕ ਜਿਹੜਾ ਪਾਣੀ ਦਾ ਤਲਾਅ ਜਿਹਾ ਸੀ ਤੇ ਉਹਦੇ ਕੰਢੇ ਚਲਾ ਗਿਆ। ਉੱਥੇ ਉਹਨੇ ਵੇਖਿਆ ਵੀ ਇੱਕ ਰੁੱਖ ਥੱਲੇ ਇੱਕ ਸਾਧੂ ਬੈਠਾ ਹੈ ਤੇ ਉਹ ਆਪਣੇ ਧਿਆਨ ਵਿੱਚ ਮਗਨ ਸੀ। ਜਦੋਂ ਅਮਰ ਉਹਦੇ ਕੋਲ ਗਿਆ ਤੇ ਉਹਨੇ ਉਹਨੂੰ ਹੱਥ ਜੋੜ ਕੇ ਉਹਦੇ ਅਗਾੜੀ ਬੈਠ ਗਿਆ। ਤੇ ਜਦੋਂ ਸਾਧੂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਉਹਨੇ ਅਮਰ ਵੱਲ ਵੇਖਿਆ, ਕਿਉਂਕਿ ਪਹਿਲਾਂ ਤਾਂ ਸਾਧੂ ਧਿਆਨ ਮਗਨ ਸੀ, ਤੇ ਜਦੋਂ ਉਹਨੇ ਅੱਖਾਂ ਖੋਲ੍ਹੀਆਂ ਨਾ ਤੇ ਅਮਰ ਜਿਹੜਾ ਨਾ ਉਹਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਕਹਿੰਦਾ ਵੀ ਸਾਧੂ ਮਹਾਰਾਜ ਜੀ, ਮੈਂ ਹਾਰ ਗਿਆ ਵਾਂ, ਤੁਸੀਂ ਮੇਰੀ ਮਦਦ ਕਰੋ। ਜਿਹੜਾ ਉਹ ਸਾਧੂ ਸੀ, ਭਿਕਸ਼ੂ ਸਾਧੂ ਸੀ, ਉਹਨੇ ਬੜੀ ਸ਼ਾਂਤੀ ਨਾਲ ਉਹਦੇ ਵੱਲ ਵੇਖਿਆ। ਉਹਦੇ ਚਿਹਰੇ ਤੇ ਇੱਕ ਅਲੱਗ ਹੀ ਨੂਰ ਸੀ। ਉਹ ਕਹਿੰਦਾ, ਪੁੱਤਰ, ਵੀ ਤੇਰਾ ਸੰਘਰਸ਼ ਜਿਹੜਾ ਨਾ ਇਸ ਕਰਕੇ ਆ ਕਿਉਂਕਿ ਤੂੰ ਸਮੇਂ ਦੀ ਕਦਰ ਨਹੀਂ ਕਰਦਾ। ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਵਾਂ ਤੇ ਤੇਰੇ ਜਿਹੜੇ ਸਾਰੇ ਸਵਾਲ ਆ ਨਾ ਤੇਰੇ ਅੰਦਰ, ਉਹਨਾਂ ਸਾਰਿਆਂ ਦਾ ਤੈਨੂੰ ਜਵਾਬ ਮਿਲ ਜੂ। ਪਰ ਇਹ ਕਹਾਣੀ ਜਿਹੜੀ ਹੈ ਨਾ, ਇਹਨੂੰ ਧਿਆਨ ਨਾਲ ਸੁਣੀਂ। ਇੱਕ ਵਾਰ ਕੀ ਹੁੰਦਾ ਵਾ ਵੀ ਇੱਕ ਬਹੁਤ ਹੀ ਦਿਆਲੂ ਰਾਜਾ ਸੀ। ਸਾਰੀ ਪਰਜਾ ਉਹਦੀ ਬਹੁਤ ਖੁਸ਼ ਸੀ ਉਹਦੇ ਨਾਲ, ਬੜਾ ਇਨਸਾਫ ਪਸੰਦ ਰਾਜਾ ਸੀ। ਤੇ ਉਹਦਾ ਜਿਹੜਾ ਸੀ ਨਾ, ਉਹਦੀ ਪਰਜਾ ਵਿੱਚ ਇੱਕ ਬੜਾ ਗਰੀਬ ਜਿਹਾ ਆਦਮੀ ਉਹਦੇ ਕੋਲ ਆਇਆ। ਉਹਦਾ ਨਾਂ ਰਘੂ ਸੀ। ਬੜਾ ਕਮਜ਼ੋਰ ਸਰੀਰ, ਕੱਪੜੇ ਉਹਨੇ ਫਟੇ ਪੁਰਾਣੇ ਜਿਹੇ ਪਾਏ, ਅੱਖਾਂ 'ਚ ਉਹਦੇ ਥਕਾਵਟ ਸੀ। ਤੇ ਜਿਹੜਾ ਰਘੂ ਸੀ ਨਾ, ਉਹਨੇ ਰਾਜਾ ਨੂੰ ਕਿਹਾ ਵੀ ਮਹਾਰਾਜ, ਮੈਂ ਕਈ ਦਿਨਾਂ ਤੋਂ ਭੁੱਖਾ ਵਾਂ, ਮੈਨੂੰ ਕੋਈ ਜਿਹੜਾ ਕੰਮ ਜਿਹੜਾ ਨਾ ਉਹ ਮਿਲ ਨਹੀਂ ਰਿਹਾ। ਰਾਜਾ ਜਿਹੜਾ ਸੀ ਉਹਨੂੰ ਦਇਆ ਆ ਗਈ ਤੇ ਰਾਜੇ ਨੇ ਕਿਹਾ ਵੀ ਮੈਂ ਤੈਨੂੰ ਇੱਕ ਮੌਕਾ ਦਿੰਨਾ, ਅੱਜ ਦਾ ਪੂਰਾ ਦਿਨ ਤੇਰਾ ਵਾ। ਸੂਰਜ ਛੁਪਣ ਤੋਂ ਪਹਿਲਾਂ ਐਸ ਜਿਹੜਾ ਮਹੱਲ ਵਿੱਚ ਆ ਨਾ, ਤੂੰ ਜਿੰਨਾ ਸੋਨਾ ਚੁੱਕ ਸਕਦਾ ਨਾ, ਸਾਰਾ ਤੇਰਾ ਹੋਊਗਾ। ਪਰ ਜਦੋਂ ਸੂਰਜ ਛਿਪ ਗਿਆ, ਜਿਹੜੇ ਆ ਮੇਰੇ ਮਹਿਲ ਹੈ ਨਾ, ਇਹਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਜਾਣਗੇ ਤੇਰੇ ਲਈ। ਰਘੂ ਦੀ ਅੱਖਾਂ 'ਚ ਚਮਕ ਆ ਗਈ। ਉਹਨੂੰ ਆਪਣੇ ਕੰਨਾਂ ਤੇ ਯਕੀਨ ਨਾ ਆਵੇ, ਉਹਨੂੰ ਤੇ ਵਿਸ਼ਵਾਸ ਹੀ ਨਾ ਆਵੇ ਵੀ ਰਾਜਾ ਨੇ ਮੈਨੂੰ ਕਿਹਾ ਵੀ ਤੂੰ ਜਿੰਨਾ ਸੋਨਾ ਚੁੱਕ ਸਕਦਾ ਚੁੱਕ ਲੈ। ਉਹਨੇ ਰਾਜਾ ਜਿਹੜਾ ਸੀ ਉਹਦੇ ਪੈਰ ਛੂਹੇ ਉਹਦੇ ਤੇ ਉਹ ਕਹਿੰਦਾ ਵੀ ਮੈਂ ਤੇ ਧੰਨ ਹੋ ਗਿਆ ਮਹਾਰਾਜ ਜੀ, ਵੀ ਤੁਸੀਂ ਸਾਡੇ ਕਿੰਨੇ ਚੰਗੇ ਰਾਜਾ ਹੋ, ਮੈਂ ਬੜਾ ਕਰਮਾਂ ਵਾਲਾ ਵਾਂ ਵੀ ਮੈਂ ਤੁਹਾਡੇ ਰਾਜ ਵਿੱਚ ਰਹਿਣਾ ਵਾਂ। ਫਿਰ ਉਹ ਆਪਣੇ ਘਰ ਵੱਲ ਨੂੰ ਦੌੜ ਕੇ ਦੌੜ ਕੇ ਆਪਣੇ ਘਰ ਗਿਆ ਤੇ ਜਦੋਂ ਆਪਣੇ ਘਰ 'ਚ ਗਿਆ ਨਾ, ਰਸਤੇ 'ਚ ਵੀ ਉਹ ਇਹੋ ਸੋਨੇ ਬਾਰੇ ਸੋਚਦਾ ਗਿਆ। ਸੋਨੇ ਦੀ ਚਮਕ ਉਹਦੀਆਂ ਅੱਖਾਂ ਦੇ ਸਾਹਮਣੇ ਆ ਰਹੀ ਸੀ। ਉਹਦਾ ਮਨ ਕਹਿਣ ਡਿਆ ਸੀ ਵੀ ਹੁਣ ਮੇਰੀ ਜ਼ਿੰਦਗੀ ਬਦਲ ਜਾਣੀ ਹੈ। ਤੇ ਫਿਰ ਉਹ ਆਪਣੀ ਜਿਹੜੀ ਉਹਦੀ ਝੌਂਪੜੀ ਸੀ ਨਾ, ਉਹਦੇ ਵਿੱਚ ਉਹ ਪੁੱਜਾ ਤੇ ਆਪਣੀ ਪਤਨੀ ਨੂੰ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰਨ ਲੱਗਾ। ਉਹਦੀ ਪਤਨੀ ਜਿਹੜੀ ਗੁਆਂਢੀਆਂ ਦੇ ਘਰ, ਆਪਣੀ ਕਿਸੇ ਸਹੇਲੀ ਸਹੂਲੀ ਦੇ ਘਰ ਗਈ ਸੀ। ਜਦੋਂ ਉੱਚੀ ਉੱਚੀ ਬੁਲਾਉਣ ਡਿਆ ਸੀ, ਉਹ ਜਲਦੀ ਜਲਦੀ ਨਾ ਆਈ ਤੇ ਉਹ ਬੂਹੇ ਚੋਂ ਹੀ ਆਣ ਕੇ ਪੁੱਛਦੀ ਵੀ ਕੀ ਹੋਇਆ ਵਾ, ਇੰਨੀ ਉੱਚੀ ਕਿਉਂ ਆਵਾਜ਼ਾਂ ਮਾਰਨ ਡਏ ਜੇ ਤੇ ਇੰਨੇ ਖੁਸ਼ ਕਿਉਂ ਲੱਗ ਰਹੇ ਹੋ?
ਜਿਹੜਾ ਹੈਗਾ ਸੀ ਨਾ ਰਘੂ, ਉਹਨੇ ਉਹਨੂੰ ਸਾਰੀ ਗੱਲ ਦੱਸੀ। ਜਿਹੜੀ ਰਾਜੇ ਨੇ ਉਹਨੂੰ ਆਫਰ ਦਿੱਤੀ ਸੀ ਨਾ ਸੋਨੇ ਦੀ, ਤੇ ਨਾਲ ਇੱਕ ਸੀਮਾ ਰੱਖੀ ਸੀ ਵੀ ਸੂਰਜ ਛਿਪਣ ਤੱਕ, ਉਤੋਂ ਪਹਿਲਾਂ ਪਹਿਲਾਂ ਉਹਨੇ ਆਪਣੀ ਜਿਹੜੀ ਸੀ ਇਹ ਗੱਲ ਪਤਨੀ ਨੂੰ ਦੱਸਤੀ। ਤੇ ਜਿਹੜੀ ਉਹਦੀ ਪਤਨੀ ਸੀ ਨਾ, ਉਹ ਕਹਿੰਦੀ ਵੀ ਤੁਸੀਂ ਘਰ ਕੀ ਕਰਨ ਡਏ ਜੇ, ਜਲਦੀ ਚਲੋ, ਸਮਾਂ ਨਾ ਗਵਾਓ, ਦੌੜ ਕੇ ਜਾ ਕੇ ਤੇ ਸੋਨਾ ਚੁੱਕ ਕੇ ਲੈ ਕੇ ਆਓ। ਰਘੂ ਬੋਲਿਆ, ਕਹਿੰਦਾ ਮੈਨੂੰ ਭੁੱਖ ਬੜੀ ਲੱਗੀ ਆ, ਪੇਟ ਮੇਰੇ 'ਚ ਕੁਛ ਨਹੀਂ ਹੈਗਾ, ਪਹਿਲਾਂ ਮੈਂ ਖਾਣਾ ਖਾ ਲਾਂ। ਉਹਦੀ ਪਤਨੀ ਹੈਰਾਨ ਹੋ ਕੇ ਬੋਲੀ, ਕਹਿੰਦੀ ਤੈਨੂੰ ਰੋਟੀ ਦੀ ਪਈ, ਤੈਨੂੰ ਭੁੱਖ ਦੀ ਪਈ, ਤੂੰ ਜਾ ਉੱਥੇ ਤੇ ਸੋਨਾ ਚੁੱਕ ਕੇ ਲਿਆ। ਰਘੂ ਕਿੱਥੇ ਸੁਣਨ ਵਾਲਾ ਸੀ, ਉਹ ਤੇ ਆਲਸੀ ਹੀ ਪੂਰਾ। ਕਹਿੰਦਾ ਵੀ ਮੈਨੂੰ ਭੁੱਖੇ ਜਿਹੜੇ ਢਿੱਡ ਮੇਰੇ ਕੋਲ ਨਹੀਂ ਜਾਇਆ ਜਾਣਾ, ਤੂੰ ਮੈਨੂੰ ਤੇ ਤਾਕਤ ਚਾਹੀਦੀ ਹੈ ਤੁਰਨ ਫਿਰਨ ਲਈ ਵੀ, ਤੂੰ ਮੈਨੂੰ ਛੇਤੀ ਰੋਟੀ ਬਣਾ ਦੇ ਤੇ ਮੈਂ ਖਾ ਕੇ ਚੱਲ ਜਾਊਂਗਾ। ਤੇ ਉਹਦੀ ਜਿਹੜੀ ਘਰਵਾਲੀ ਸੀ ਨਾ ਪਤਨੀ, ਉਹਨੇ ਕਿਹਾ ਵੀ ਠੀਕ ਆ, ਮੈਂ ਖਾਣਾ ਬਣਾ ਦੇ, ਤੂੰ ਜਲਦੀ ਜਲਦੀ ਖਾਣਾ ਖਾ ਕੇ ਨਾ ਛੇਤੀ ਨਿਕਲ ਜਾ। ਹੁਣ ਰਘੂ ਬੈਠਾ ਖਾਣਾ ਖਾਣ ਲੱਗਾ, ਹੌਲੀ ਹੌਲੀ ਆਰਾਮ ਆਰਾਮ ਨਾਲ ਮੂੰਹ 'ਚ ਬੁਰਕੀਆਂ ਪਾਵੇ। ਉਹਨੂੰ ਲੱਗੇ ਹੀ ਨਾ ਵੀ ਉਹਦੇ ਕੋਲ ਸਮਾਂ ਥੋੜ੍ਹਾ ਹੈਗਾ ਵਾ, ਉਹਨੇ ਜਲਦੀ ਉੱਥੇ ਮਹਿਲ ਦੇ ਵਿੱਚ ਪਹੁੰਚਣਾ ਵਾ। ਤੇ ਉਹ ਤੇ ਇੱਦਾਂ ਖਾਣ ਲੱਗਾ, ਹਰ ਬੁਰਕੀ ਇੱਦਾਂ ਪਾਵੇ ਜਿੱਦਾਂ ਉਹ ਸ਼ਾਹੀ ਭੋਜਨ ਨਹੀਂ ਹੁੰਦਾ ਉਹ ਖਾਣ ਡਿਆ ਹੁੰਦਾ ਵਾ। ਪਤਨੀ ਉਹਦੀ ਘਬਰਾ ਰਹੀ ਸੀ ਤੇ ਉਹ ਬਾਰ-ਬਾਰ ਕਹਿ ਰਹੀ ਛੇਤੀ ਰੋਟੀ ਖਾਓ, ਜਲਦੀ ਜਾਓ। ਤੇ ਰਘੂ ਨੂੰ ਤੇ ਕੋਈ ਜਲਦੀ ਨਹੀਂ ਸੀ। ਖਾਣਾ ਖਾਣ ਤੋਂ ਬਾਅਦ ਉਹ ਕਹਿੰਦਾ ਮੈਂ ਤੇ ਬਹੁਤ ਥੱਕ ਗਿਆ ਵਾਂ, ਥੋੜ੍ਹੀ ਦੇਰ ਮੈਂ ਹੋਰ ਸੌਂ ਲਵਾਂ, ਫਿਰ ਮੈਂ ਚੱਲ ਜੂੰਗਾ। ਉਹਦੀ ਪਤਨੀ ਤੇ ਉੱਚੀ ਉੱਚੀ ਜਿਹੜੀ ਆ ਨਾ ਚੀਕਣ ਚਲਾਉਣ ਲੱਗ ਪਈ, ਕਹਿੰਦੀ ਤੈਨੂੰ ਸੌਣ ਦੀ ਪਈ ਆ, ਹੁਣ ਤੂੰ ਸੌਵੇਂਗਾ ਤੇ ਤੂੰ ਜਾ ਛੇਤੀ। ਤੇ ਜਦੋਂ ਉਹ ਨਾ ਬਹੁਤ ਝਿੜਕਾਂ ਮਾਰਨ ਲੱਗ ਪਈ ਨਾ ਆਪਣੇ ਘਰ ਵਾਲੇ ਨੂੰ ਵੀ ਤੂੰ ਜਾਂਦਾ ਕਿਉਂ ਨਹੀਂ ਆ, ਤੇ ਉਹ ਕਹਿੰਦਾ ਵੀ ਬਸ ਅੱਧਾ ਘੰਟਾ ਮੈਨੂੰ ਸੌਂ ਲੈਣ ਦੇ, ਫਿਰ ਮੈਂ ਦੌੜ ਕੇ ਰਾਜੇ ਦੇ ਮਹਿਲ 'ਚ ਚੱਲ ਜਾਣਾ। ਉਹ ਕੀ ਕੀਤਾ, ਅੱਧਾ ਘੰਟਾ ਸੌਂਦਾ ਸੌਂਦਾ ਉਹਨੇ ਕਿੰਨਾ ਹੀ ਟਾਈਮ ਸੁੱਤਾ ਰਿਹਾ। ਉਹਦੀ ਘਰਵਾਲੀ ਵਾਰ-ਵਾਰ ਉਹਨੂੰ ਮਨਾ ਕਰਦੀ ਰਹੀ, ਪਰ ਉਹ ਲੇਟ ਗਿਆ। ਥੋੜ੍ਹੀ ਦੇਰ 'ਚ ਹੀ ਜਿਹੜੀ ਆ ਨੀਂਦ ਜਿਹੜੀ ਸੀ ਨਾ, ਕਹਿੰਦਾ ਮੈਂ ਅੱਧਾ ਘੰਟਾ ਸੌਣਾ, ਉਹ 2 ਘੰਟੇ ਸੁੱਤਾ ਰਿਹਾ। ਜਦੋਂ ਉਹਦੀ ਅੱਖ ਖੁੱਲੀ ਤੇ ਸੂਰਜ ਕਾਫੀ ਉੱਤੇ ਚੱਲ ਗਿਆ ਸੀ। ਹੁਣ ਉਹ ਘਬਰਾ ਗਿਆ, ਉੱਠ ਕੇ ਉਹਨੇ ਪਾਣੀ ਪੀਤਾ ਤੇ ਜਲਦੀ ਜਲਦੀ ਘਰੋਂ ਦੌੜਨ ਲੱਗ ਪਿਆ। ਹੁਣ ਇਹ ਸੀ, ਇੱਕ ਤੇ ਸੂਰਜ ਸਿਰ ਤੇ ਸੀ ਤੇ ਇੱਕ ਉਹ ਤੇਜ਼ ਤੇਜ਼ ਜਾ ਰਿਹਾ ਸੀ। ਤੇ ਹੁਣ ਉਹ ਕਹਿੰਦਾ ਵੀ ਸਮਾਂ ਤੇ ਅਜੇ ਹੈਗਾ ਮੇਰੇ ਕੋਲ, ਮੈਂ ਸਭ ਕੁਛ ਉੱਥੋਂ ਲਿਆ ਸਕਦਾ। ਰਸਤੇ 'ਚ ਧੁੱਪ ਬੜੀ ਤੇਜ਼ ਸੀ, ਇੱਕ ਗਰਮ ਹਵਾ ਚੱਲ ਰਹੀ ਸੀ। ਜਦੋਂ ਥੋੜ੍ਹੀ ਦੂਰ ਅੱਗੇ ਚੱਲਿਆ ਨਾ, ਉਹਨੂੰ ਇੱਕ ਬਹੁਤ ਵੱਡਾ ਜਿਹੜਾ ਰੁੱਖ ਦਿਸਿਆ। ਉਹ ਪਿੱਪਲ ਦਾ ਰੁੱਖ ਸੀ ਤੇ ਪਿੱਪਲ ਦੀ ਛਾਂ ਵੀ ਬੜੀ ਠੰਡੀ ਹੁੰਦੀ ਆ। ਉਹਨੇ ਸੋਚਿਆ ਵੀ ਗਰਮੀ ਬਹੁਤ ਆ, ਥੋੜ੍ਹਾ ਦੇਰ ਮੈਂ ਇਹਦੇ ਰੁੱਖ ਦੇ ਥੱਲੇ ਨਾ ਆਰਾਮ ਕਰ ਲਾਂ, ਫਿਰ ਮਹਿਲ 'ਚ ਚੱਲ ਜੂ, ਮਹਿਲ ਕਿਹੜਾ ਇੰਨੀ ਦੂਰ ਆ ਹੁਣ। ਉਹ ਉੱਥੇ ਬੈਠਾ, ਇੱਕ ਤੇ ਠੰਡੀ ਠੰਡੀ ਜਿਹੜੀ ਹਵਾ ਚੱਲ ਰਹੀ ਸੀ, ਉਹਨੂੰ ਆ ਗਈ ਨੀਂਦ। ਨੀਂਦ ਉਹਨੂੰ ਇੰਨੀ ਡੂੰਘੀ ਆਈ ਵੀ 4 ਘੰਟੇ ਸੁੱਤਾ ਹੀ ਰਹਿ ਗਿਆ। ਜਦੋਂ ਉਹਦੀ ਅੱਖ ਖੁੱਲੀ, ਉਹਨੇ ਵੇਖਿਆ ਵੀ ਅਸਮਾਨ ਦਾ ਤੇ ਰੰਗ ਬਦਲ ਚੁੱਕਿਆ ਵਾ, ਸੂਰਜ ਜਿਹੜਾ ਉਹ ਢਲਣ ਵਾਲਾ ਵਾ। ਰਘੂ ਨੂੰ ਸਮਝ ਕੋਈ ਨਾ ਲੱਗੇ। ਹੁਣ ਉਹਨੂੰ ਸੱਚੀ ਡਰ ਲੱਗਣ ਲੱਗਾ ਵੀ ਇਹ ਕੀ ਬਣ ਗਿਆ। ਪਰ ਹੁਣ ਸਮਾਂ ਜਿਹੜਾ ਵਾ ਉਹਨੂੰ ਤੁਸੀਂ ਰਿਵਰਸ ਨਹੀਂ ਨਾ ਕਰ ਸਕਦੇ। ਉਹ ਤੇ ਜਿਹੜਾ ਨਿਕਲ ਗਿਆ ਤੇ ਨਿਕਲ ਗਿਆ, ਉਹ ਤੇ ਗਵਾਚ ਗਿਆ ਹੱਥ ਚੋਂ।
ਉਹ ਤੇ ਜਿੱਦਾਂ ਆਂਹਦੇ ਹੁੰਦੇ ਨਾ, ਹੱਥ 'ਚ ਰੇਤ ਤਿਲਕ ਜਾਂਦੀ ਹੈ, ਉਹ ਕਿੱਥੇ ਵਾਪਸ ਆਉਂਦਾ ਜਿਹੜਾ ਇੱਕ ਵਾਰਾਂ ਚੱਲ ਗਿਆ। ਹੁਣ ਕੀ ਹੋਇਆ ਵੀ ਉਹ ਦੌੜੋ ਦੌੜ ਭੱਜਾ ਭੱਜਾ ਮਹਿਲ ਵੱਲ ਜਾਣ ਲੱਗਾ, ਪਸੀਨੇ ਨਾਲ ਲੱਥ ਪੱਥ। ਜਦੋਂ ਮਹਿਲ ਦੇ ਲਾਗੇ ਪਹੁੰਚਿਆ, ਮਨ 'ਚ ਡਰ ਵੀ ਲੱਗਣ ਡਿਆ ਸੀ। ਫਿਰ ਬਾਰ-ਬਾਰ ਮਨ 'ਚ ਇਹ ਸਵਾਲ ਆਉਣ ਡਿਆ ਸੀ ਵੀ ਮੈਂ ਇੰਨਾ ਸਮਾਂ ਬਰਬਾਦ ਕਿਉਂ ਕੀਤਾ, ਹਾਏ ਰੱਬਾ, ਮੈਂ ਤੇ ਅੱਜ ਇੰਨਾ ਅਮੀਰ ਬਣ ਜਾਣਾ ਸੀ। ਪਰ ਉਹ ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਨਾ ਵੀ ਸਮਾਂ ਜਿਹੜਾ ਵਾ ਉਹਨੂੰ ਤੁਸੀਂ ਬੈਕ ਨਹੀਂ ਕਰ ਸਕਦੇ, ਕੋਈ ਫਿਲਮ ਥੋੜ੍ਹੀ ਹੈ ਜ਼ਿੰਦਗੀ ਵੀ ਇਹਨੂੰ ਰਿਵਰਸ ਕਰ ਲੋਗੇ ਫਿਰ ਪਹਿਲਾਂ ਸਟਾਰਟਿੰਗ ਵੇਖਣ ਲੱਗ ਪੋਗੇ। ਨਹੀਂ, ਜਿਹੜਾ ਨਿਕਲ ਗਿਆ ਉਹ ਨਿਕਲ ਗਿਆ। ਤੇ ਉਹ ਸੋਚਣ ਲੱਗਾ, ਘਬਰਾਉਣ ਲੱਗਾ ਵੀ ਅੱਜ ਤੇ ਮੇਰੀ ਜ਼ਿੰਦਗੀ ਬਦਲ ਜਾਣੀ ਸੀ। ਉਹ ਜਦੋਂ ਭੱਜਾ ਜਾਣ ਡਿਆ, ਜਿਹੜਾ ਗਾੜੀ ਆਵੇ ਕਦੀ ਉਹਦੇ 'ਚ ਵੱਜੇ, ਕਦੀ ਉਹਦੇ 'ਚ ਵੱਜੇ, ਬਾਜ਼ਾਰ ਵਿੱਚੋਂ ਜਦੋਂ ਦੌੜਿਆ ਜਾਣ ਡਿਆ ਸੀ, ਉਹ ਹੰਬਦਾ ਜਿੱਦਾਂ ਨਾ ਸਾਹ 'ਚ ਸਾਹ ਨਹੀਂ ਉਹਦਾ ਰਲਦਾ ਪਿਆ। ਜਦੋਂ ਨਾ ਸੂਰਜ ਦੀ ਆਖਰੀ ਕਿਰਨ ਬਚੀ ਸੀ ਛਿਪਣ 'ਚ, ਤੇ ਉਹ ਜਿਹੜਾ ਮਹਿਲ ਦਾ ਗੇਟ ਆ ਨਾ, ਬਹੁਤ ਵੱਡਾ ਗੇਟ ਜਿਹੜਾ ਰਾਜੇ ਦੇ ਮਹਿਲ ਦਾ ਸੀ, ਉਹਦੇ ਸਾਹਮਣੇ ਪਹੁੰਚ ਗਿਆ। ਭੱਜਦੇ ਭੱਜਦੇ ਉਹਨੇ ਵੇਖਿਆ ਵੀ ਜਿਹੜੇ ਪਹਿਰੇਦਾਰ ਉਹ ਦਰਵਾਜ਼ਾ ਬੰਦ ਕਰਨ ਦੀ ਤਿਆਰੀ ਕਰ ਰਹੇ ਸੀ। ਉਹ ਬੜੀ ਜ਼ੋਰ ਦੀ ਉਹ ਨਾ ਉੱਚੀ ਸਾਰੀ ਉਹਨੇ ਉਹਨਾਂ ਨੂੰ ਕਿਹਾ ਵੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਮੈਂ ਆ ਗਿਆ। ਪਰ ਦਰਵਾਜ਼ਾ ਬੰਦ ਹੋ ਗਿਆ, ਕਿਉਂਕਿ ਸੂਰਜ ਜਿਹੜਾ ਛਿਪ ਗਿਆ ਸੀ ਉਸ ਸਮੇਂ। ਜਿਹੜਾ ਸੀ ਨਾ ਰਘੂ, ਉਹ ਦਰਵਾਜ਼ੇ ਤੇ ਉਹਦਾ ਪਹਿਰੇਦਾਰਾਂ ਦੇ ਪੈਰਾਂ ਤੇ ਡਿੱਗ ਪਿਆ, ਹੱਥ ਜੋੜ ਕੇ ਰੋਣ ਲੱਗ ਪਿਆ ਔਰ ਅਰਜ਼ੋਈਆਂ ਬੇਨਤੀਆਂ ਉਹਨਾਂ ਨੂੰ ਕਰਨ ਲੱਗ ਪਿਆ, ਮੈਨੂੰ ਇੱਕ ਮੌਕਾ ਦੇ ਦਿਓ, ਮੈਨੂੰ ਥੋੜ੍ਹਾ ਜਿਹਾ ਸੋਨਾ ਹੀ ਲੈ ਲੈਣ ਦਿਓ। ਜਿਹੜਾ ਸਿਪਾਹੀ ਸੀ ਉਹ ਬੋਲਿਆ, ਕਹਿੰਦਾ ਮਾਫ ਕਰੋ ਜੀ, ਸਮਾਂ ਜਿਹੜਾ ਉਹ ਖਤਮ ਹੋ ਗਿਆ। ਸਾਨੂੰ ਇਹੋ ਆਦੇਸ਼ ਮਿਲਿਆ ਸੀ ਕਿ ਤੈਨੂੰ ਸੂਰਜ ਛਿਪਣ ਤੋਂ ਪਹਿਲੋਂ ਅੰਦਰ ਜਾਣ ਦੇਣਾ। ਰਘੂ ਵਿਚਾਰਾ ਜ਼ਮੀਨ ਤੇ ਲੇਟ ਗਿਆ, ਅੱਖਾਂ 'ਚ ਉਹਦੇ ਅੱਥਰੂ ਵਗਣ ਲੱਗੇ। ਉਹਨੂੰ ਸਮਝ ਕੁਛ ਨਹੀਂ ਆ ਰਿਹਾ ਵੀ ਇਹ ਬਣਿਆ ਤੇ ਬਣਿਆ ਮੇਰੇ ਨਾਲ ਕੀ ਆ, ਹੈ ਨਾ, ਵੀ ਮੈਂ ਤੇ ਅੱਜ ਇੰਨਾ ਅਮੀਰ ਹੋ ਜਾਣਾ ਸੀ ਤੇ ਪਰ ਹੁਣ ਮੈਂ ਜਿੱਥੋਂ ਸਵੇਰੇ ਗਰੀਬ ਸੀ ਤੇ ਮੈਂ ਉੱਥੇ ਹੀ ਹੁਣ ਗਰੀਬ ਦਾ ਗਰੀਬ ਹੀ ਰਹਿ ਗਿਆ ਵਾਂ। ਹੁਣ ਉਹਨੂੰ ਇਹ ਨਹੀਂ ਸਮਝ ਲੱਗਣ ਡਿਆ ਵੀ ਉਹ ਰੋਵੇ, ਉਹ ਗੁੱਸਾ ਕਰੇ, ਜਾਂ ਜਿੱਦਾਂ ਆਪਾਂ ਕੋਸਦੇ ਰਹਿੰਦੇ ਨਾ, ਹਾਏ ਮੈਂ ਆਹ ਨਹੀਂ ਕੀਤਾ, ਹਾਏ ਮੈਂ ਉਦੋਂ ਇਹਨੂੰ ਆਹ ਕਰ ਲੈਣਾ ਚਾਹੀਦਾ ਸੀ, ਜਾਂ ਉੱਦਾਂ ਆਪਣੇ ਆਪ ਨੂੰ ਕੋਸੀ ਜਾਵੇ, ਕਿਉਂਕਿ ਉਹਨੇ ਅਮੀਰ ਬਣਨ ਦਾ ਇੱਕ ਬਹੁਤ ਵਧੀਆ ਮੌਕਾ ਗਵਾ ਦਿੱਤਾ ਸੀ। ਉਹ ਸਮੇਂ ਦੀ ਕੀਮਤ ਨੂੰ ਸਮਝਿਆ ਹੀ ਨਹੀਂ। ਫਿਰ ਉਹ ਸਾਧੂ ਨੇ ਜਿਹੜੀ ਕਹਾਣੀ ਖਤਮ ਕੀਤੀ ਤੇ ਅਮਰ ਵੱਲ ਵੇਖਿਆ। ਅਮਰ ਦੇ ਕੋਲ ਕੋਈ ਸ਼ਬਦ ਨਹੀਂ ਸੀ, ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਤੇ ਤਦ ਜਿਹੜਾ ਨਾ ਉਹ ਸਾਧੂ, ਉਹ ਭਿਕਸ਼ੂ ਸਾਧੂ, ਉਹ ਕਹਿੰਦਾ ਵੀ ਉਹ ਗਲਤੀ ਤੂੰ ਕਰ ਰਿਹਾ, ਤੂੰ ਵੀ ਸੋਚਦਾ ਵਾਂ ਵੀ ਸਮਾਂ ਬਹੁਤ ਆ, ਕੋਈ ਗੱਲ ਨਹੀਂ ਆ, ਠਹਿਰ ਕੇ ਕਰ ਲੂੰ। ਪਰ ਉਹ ਕਹਿੰਦਾ ਸਮਾਂ ਕਦੀ ਕਿਸੇ ਲਈ ਨਹੀਂ ਰੁਕਦਾ।
ਜਾਂ ਤੇ ਤੂੰ ਸਮੇਂ ਦੇ ਨਾਲ ਚੱਲ ਤੇ ਜਾਂ ਸਮਾਂ ਤੈਨੂੰ ਛੱਡ ਕੇ ਚਲਿਆ ਜਾਊਗਾ। ਅਮਰ ਚੁੱਪ ਸੀ। ਉਹ ਅੰਦਰ ਤੱਕ ਹਿੱਲ ਚੁੱਕਿਆ ਸੀ। ਉਹਨੇ ਉਸੇ ਸਮੇਂ ਇਹ ਤੈਅ ਕੀਤਾ ਵੀ ਉਹ ਹੁਣ ਇੱਕ ਵੀ ਪਲ ਬਰਬਾਦ ਨਹੀਂ ਕਰੂਗਾ। ਅਮਰ ਨੇ ਉਹ ਜਿਹੜਾ ਸਾਧੂ ਸੀ ਉਹਨੂੰ ਧੰਨਵਾਦ ਦਿੱਤਾ ਵੀ ਤੂੰ ਮੈਨੂੰ ਰਸਤਾ ਦਿਖਾ ਦਿੱਤਾ, ਮੈਂ ਭਟਕਿਆ ਹੋਇਆ ਸੀ ਤੇ ਉੱਥੋਂ ਚਲਿਆ ਗਿਆ। ਅਗਲੀ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਜਾਗ ਗਿਆ। ਉਹਨੇ ਆਪਣੇ ਫੋਨ ਨੂੰ ਹੱਥ ਨਹੀਂ ਲਾਇਆ। ਬਿਲਕੁਲ ਸ਼ਾਂਤ ਜਗ੍ਹਾ ਤੇ ਉਹ ਬੈਠਾ ਤੇ ਉਹਨੇ ਧਿਆਨ ਲਗਾਇਆ, ਕਿਉਂਕਿ ਕਹਿੰਦੇ ਨਾ ਜਦ ਤੁਸੀਂ ਧਿਆਨ ਲਗਾਉਂਦੇ ਆ, ਤੁਹਾਡੀ ਜਿਹੜੀ ਆ ਨਾ ਬੋਡੀ, ਮਾਈਂਡ, ਉਹ ਜਿਹੜੇ ਸਾਰੇ ਜਿਹੜੇ ਆ ਤੁਹਾਨੂੰ ਤਰੱਕੀ ਕਰਨ ਵਿੱਚ ਜਿਹੜੀ ਤੁਸੀਂ ਮਦਦ ਕਰਦੇ ਆ, ਕਿਉਂਕਿ ਉਹ ਤੁਸੀਂ ਇੱਕ ਆਪਣੀ ਪੂਰੀ ਸ਼ਕਤੀ ਨਾਲ ਆਪਣੇ ਟੀਚੇ ਵੱਲ ਤੁਰ ਪੈਂਦੇ ਜੇ। ਉਹਨੇ ਆਪਣੇ ਲਈ ਖੁਦ ਲਈ ਸਾਰੇ ਦਿਨ ਦੀ ਇੱਕ ਨਾ ਟਾਈਮ ਟੇਬਲ ਬਣਾ ਲਿਆ ਵੀ ਮੈਂ ਕਿਹੜੇ ਵੇਲੇ ਕੀ ਕਰਨਾ, ਸਵੇਰੇ ਧਿਆਨ ਲਾਉਣਾ ਵਾ, ਸਾਰਾ ਦਿਨ ਬਾਅਦ ਚੋਂ ਪੜ੍ਹਾਈ ਕਰਨੀ ਆ, ਹਰ ਕੰਮ ਸਮੇਂ ਤੇ ਕਰਨਾ ਵਾ। ਜਦੋਂ ਵੀ ਉਹਨੂੰ ਜਿਹੜਾ ਆਲਸ ਆਉਣ ਲੱਗਦਾ, ਉਹ ਅੱਖਾਂ ਬੰਦ ਕਰ ਲੈਂਦਾ ਤੇ ਆਪਣਾ ਜਿਹੜਾ ਵਾ ਧਿਆਨ ਲਗਾਉਣ ਲੱਗ ਪੈਂਦਾ। ਹੌਲੀ ਹੌਲੀ ਉਹ ਜਿਹੜਾ ਨਾ ਉਹਦਾ ਧਿਆਨ ਉਹ ਕੇਂਦਰਿਤ ਹੋਣ ਲੱਗ ਪਿਆ, ਉਹ ਇੱਕ ਡਿਸਿਪਲਿਨ 'ਚ ਰਹਿਣ ਲੱਗ ਪਿਆ, ਉਹਦਾ ਪੜ੍ਹਾਈ 'ਚ ਮਨ ਲੱਗਣ ਲੱਗ ਗਿਆ। ਉਹਦਾ ਜਿਹੜਾ ਆਤਮ ਵਿਸ਼ਵਾਸ ਉਹਨੇ ਗਵਾਇਆ ਸੀ ਨਾ, ਉਹ ਦੁਬਾਰਾ ਉਹਦੇ ਕੋਲ ਲੌਟ ਆਇਆ। ਹੁਣ ਉਹਨੂੰ ਜਦੋਂ ਵੀ ਕੋਈ ਗੱਲ ਕਰਦਾ ਤੇ ਬੜੇ ਆਤਮ ਵਿਸ਼ਵਾਸ ਨਾਲ ਕਰਦਾ। ਉਹਦੇ ਬਾਅਦ ਜਿਹੜੇ ਉਹਦੇ ਐਗਜ਼ਾਮ ਆਏ, ਅਮਰ ਤਿਆਰ ਸੀ ਉਹਨਾਂ ਲਈ, ਕਿਉਂਕਿ ਉਹਨੇ ਤਿਆਰੀ ਕੀਤੀ ਸੀ। ਜਦੋਂ ਰਿਜ਼ਲਟ ਆਇਆ ਨਾ ਉਹਦੇ ਪੇਪਰਾਂ ਦਾ, ਉਹਦੇ ਐਗਜ਼ਾਮ ਦਾ, ਤੇ ਉਹ ਟੌਪ 3 ਵਿੱਚ ਸੀ। ਜਿਹੜੇ ਲੋਕ ਪਹਿਲੋਂ ਉਹਨੂੰ ਗੱਲਾਂ ਕਰਦੇ ਸੀ ਹਨਾ ਵੀ ਐਨੇ ਕੁਛ ਨਹੀਂ ਕਰਨਾ ਜੀ, ਇਹ ਤੇ ਐਵੇਂ ਹੀ ਆ, ਵੀ ਇਹਨੂੰ ਤੇ ਇਹਨੇ ਪਿੱਛੇ ਹੀ ਰਹਿ ਜਾਣਾ ਵਾ, ਉਹ ਸਾਰੇ ਚੁੱਪ ਸੀ। ਉਹ ਸਾਰੇ ਉਹਨੂੰ ਵਧਾਈਆਂ ਦੇ ਰਹੇ ਸੀ, ਉਹਦੇ ਕੋਲੋਂ ਸਲਾਹਾਂ ਲੈਣ ਲੱਗੇ ਸੀ। ਜਿਹੜੇ ਕਹਿੰਦੇ ਸੀ ਨਾ ਇਹ ਤੇ ਫੇਲੀਅਰ ਆ, ਇਹ ਤੇ ਕੁਛ ਨਹੀਂ ਕਰ ਸਕਦਾ, ਉਹ ਹੁਣ ਉਹਦੇ ਕੋਲੋਂ ਸਲਾਹ ਲੈਣ ਲੱਗੇ। ਫਿਰ ਉਹ ਵਾਪਸ ਉਹ ਸਾਧੂ ਕੋਲ ਗਿਆ, ਜਿਹੜੇ ਰੁੱਖ ਥੱਲੇ ਨਾ ਨਦੀ ਕਿਨਾਰੇ ਉਹਨੂੰ ਸਾਧੂ ਮਿਲਿਆ ਸੀ, ਉੱਥੇ ਗਿਆ। ਪਰ ਉੱਥੇ ਉਹ ਸਾਧੂ ਨਹੀਂ ਸੀ ਤੇ ਉਹ ਰੁੱਖ ਦੇ ਥੱਲੇ ਜਿਹੜੀ ਇੱਕ ਪੱਟੀ ਜਿਹੜੀ ਸੀ ਨਾ ਉਹ ਲਿਖੀ ਪਈ ਹੋਈ ਸੀ, ਜਿਸ ਵਿੱਚ ਲਿਖਿਆ ਸੀ ਵੀ ਜਿਹਨੇ ਸਮੇਂ ਨੂੰ ਆਪਣੇ ਪੱਲੇ ਨਾਲ ਬੰਨ੍ਹ ਲਿਆ ਉਹਨੂੰ ਹੋਰ ਸਿੱਖਣ ਦੀ ਜ਼ਰੂਰਤ ਨਹੀਂ। ਯਾਨੀ ਕਿ ਜਿਹਨੇ ਸਮੇਂ ਨਾਲ ਚੱਲਣਾ ਸ਼ੁਰੂ ਕਰ ਦਿੱਤਾ ਉਹਨੂੰ ਕੁਝ ਵੀ ਸਿੱਖਣ ਦੀ ਜ਼ਰੂਰਤ ਨਹੀਂ। ਅਮਰ ਮੁਸਕਰਾਇਆ। ਉਹ ਜਾਣਦਾ ਸੀ ਕਿ ਉਹ ਹੁਣ ਜਾਗ ਚੁੱਕਿਆ ਵਾ। ਜਦੋਂ ਉਹ ਕਾਲਜ 'ਚ ਗਿਆ ਤੇ ਉਹਨੇ ਇੱਕ ਸਾਧਨਾ ਨਾਮ ਦੀ ਇੱਕ ਗਰੁੱਪ ਬਣਾਇਆ।
ਹੋਰ ਵਿਦਿਆਰਥੀ ਵੀ ਆਉਣ ਲੱਗੇ, ਧਿਆਨ ਕਰਨ ਲੱਗੇ, ਅਮਰ ਦੀ ਕਹਾਣੀ ਤੋਂ ਸਿੱਖਣ ਲੱਗੇ। ਉਹਨੇ ਸਾਰਿਆਂ ਨੂੰ ਸੱਚੋ ਸੱਚ ਆਪਣੀ ਸਟੋਰੀ ਦੱਸੀ ਵੀ ਮੈਂ ਕਿੱਦਾਂ ਫੇਲ ਹੋਇਆ ਤੇ ਕਿੱਦਾਂ ਫਿਰ ਮੈਂ ਆਪਣੀ ਜ਼ਿੰਦਗੀ 'ਚ ਆਪਣੇ ਮਕਸਦ ਨੂੰ ਪ੍ਰਾਪਤ ਕੀਤਾ। ਉਹ ਹੋਰ ਨੌਜਵਾਨਾਂ ਲਈ ਇੱਕ ਉਹਨੇ ਵਰਤਮਾਨ ਯਾਤਰਾ ਵੀ ਸੰਸਥਾ ਸ਼ੁਰੂ ਕੀਤੀ। ਹੁਣ ਅਮਰ ਦੂਜਿਆਂ ਲਈ ਇੱਕ ਦੀਵੇ ਦੇ ਤੌਰ ਤੇ ਕੰਮ ਕਰਨ ਲੱਗਾ, ਜਿੱਦਾਂ ਉਹ ਦੂਜਿਆਂ ਨੂੰ ਰਾਹ ਦਿਖਾਉਂਦਾ ਸੀ ਹਨੇਰੇ ਵਿੱਚ। ਇੱਕ ਸੈਮੀਨਾਰ 'ਚ ਜਦੋਂ ਉਹਨੂੰ ਪੁੱਛਿਆ ਗਿਆ ਵੀ ਤੁਹਾਡੀ ਸਫਲਤਾ ਦਾ ਰਾਜ਼ ਕੀ ਹੈ, ਅਮਰ ਨੇ ਜਵਾਬ ਦਿੱਤਾ, ਜਿਹੜਾ ਵਰਤਮਾਨ ਆ ਨਾ, ਜਿਹੜਾ ਹੁਣ ਆ, ਉਹਦੇ 'ਚ ਰਹਿਣਾ ਤੇ ਇਹਦੇ 'ਚ ਹੀ ਸਭ ਕੁਝ ਸੰਭਵ ਆ, ਸਾਰਾ ਕੁਝ ਹੈਗਾ ਵਾ ਵਰਤਮਾਨ ਵਿੱਚ, ਪ੍ਰੈਜ਼ੈਂਟ ਵਿੱਚ। ਕਹਿੰਦਾ ਸਮਾਂ ਜਿਹੜਾ ਉਹ ਗਰੀਬ ਨੂੰ ਵੀ ਓਨਾ ਹੀ ਮਿਲਦਾ ਤੇ ਅਮੀਰ ਨੂੰ ਵੀ ਮਿਲਦਾ ਵਾ। ਫਰਕ ਪਤਾ ਕੀ ਹੈ? ਕੌਣ ਇਹਦਾ ਇਸਤੇਮਾਲ ਕਿੱਦਾਂ ਕਰਦਾ, ਕੌਣ ਉਹਨੂੰ ਚੰਗੀ ਤਰ੍ਹਾਂ ਵਰਤਦਾ ਤੇ ਕੌਣ ਉਹਨੂੰ ਗਵਾਉਂਦਾ ਵਾ। ਅਗਰ ਤੁਸੀਂ ਅੱਜ ਕੰਮ ਟਾਲ ਰਹੇ ਹੋ ਨਾ, ਯਾਦ ਰੱਖੋ ਕੱਲ੍ਹ ਜਿਹੜਾ ਨਾ ਦਰਵਾਜ਼ਾ ਤੁਹਾਡੇ ਲਈ ਕਾਮਯਾਬੀ ਦਾ ਹਮੇਸ਼ਾ ਲਈ ਜਿਹੜਾ ਬੰਦ ਹੋ ਜਾਏਗਾ, ਖੁੱਲ੍ਹਾ ਨਹੀਂ ਰਹੇਗਾ। ਜਿਹੜੇ ਹਰ ਸਵੇਰੇ ਇਹ ਸੋਚ ਕੇ ਉੱਠਦੇ ਆ ਵੀ ਅੱਜ ਦਾ ਦਿਨ ਮੇਰੀ ਜ਼ਿੰਦਗੀ ਬਦਲ ਸਕਦਾ, ਉਹ ਇਨਸਾਨ ਵਾਕਿਆ ਆਪਣੀ ਜ਼ਿੰਦਗੀ ਵਿੱਚ ਜਿੱਤ ਸਕਦੇ। ਕਹਿੰਦੇ ਨੇ ਨਾ ਕਿ ਆਪਣੀ ਜ਼ਿੰਦਗੀ ਦੇ ਹਰ ਇੱਕ ਦਿਨ ਨੂੰ ਇੱਦਾਂ ਜੀਓ ਵੀ ਇਹ ਤੁਹਾਡਾ ਆਖਰੀ ਦਿਨ ਆ, ਤੁਸੀਂ ਜੋ ਕੁਝ ਕਰਨਾ ਅੱਜ ਕਰਨਾ। ਨਾ ਤੇ ਤੁਸੀਂ ਆਉਣ ਵਾਲੇ ਕੱਲ੍ਹ ਲਈ ਵੇਟ ਕਰੋ ਤੇ ਨਾ ਜਿਹੜਾ ਲੰਘ ਗਿਆ ਉੱਤੇ ਰੋਂਦੇ ਰਹੋ। ਇਸ ਲਈ ਉੱਠੋ, ਜਾਗੋ ਤੇ ਸਮੇਂ ਦੇ ਹਿਸਾਬ ਨਾਲ ਚੱਲੋ, ਕਿਉਂਕਿ ਜਿਹੜਾ ਸਮਾਂ ਅੱਜ ਆ ਉਹ ਕੱਲ੍ਹ ਤੁਹਾਡੀ ਕਿਸਮਤ ਬਣ ਕੇ ਆਵੇਗਾ। ਦੋਸਤੋ, ਇਹ ਕਹਾਣੀ ਜਿਹੜੀ ਹੈ ਨਾ, ਇਹ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਸਮਾਂ ਜਿਹੜਾ ਬਹੁਤ ਮੁੱਲਵਾਨ ਆ, ਉਹਦਾ ਕੋਈ ਮੁੱਲ ਨਹੀਂ। ਜੇ ਅਸੀਂ ਇਹਨੂੰ ਬੇਕਾਰ ਦੀਆਂ ਚੀਜ਼ਾਂ 'ਚ ਬਰਬਾਦ ਕਰਾਂਗੇ ਨਾ, ਤੇ ਸਾਡੇ ਕੋਲ ਪਛਤਾਵੇ ਤੋਂ ਇਲਾਵਾ ਕੁਛ ਨਹੀਂ ਜੇ ਰਹਿ ਜਾਣਾ। ਹਰ ਮੌਕਾ ਜਿਹੜਾ ਸਹੀ ਸਮੇਂ ਤੇ ਉਹਦਾ ਲਾਭ ਉਠਾਉਣਾ ਚਾਹੀਦਾ ਵਾ, ਕਿਉਂਕਿ ਜੇ ਜਦੋਂ ਗਵਾਚ ਜਾਂਦਾ ਨਾ ਸਮਾਂ, ਫਿਰ ਕਦੀ ਵਾਪਸ ਨਹੀਂ ਆਉਂਦਾ। ਤੇ ਦੋਸਤੋ, ਜੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਲਿਖ ਕੇ ਜ਼ਰੂਰ ਦੱਸਿਓ। ਤੇ ਜੇ ਕਹਾਣੀ ਤੁਹਾਨੂੰ ਚੰਗੀ ਲੱਗੀ, ਕੋਈ ਮੋਟੀਵੇਸ਼ਨ ਮਿਲੀ ਇਹ ਤੋਂ, ਤੇ ਇਹਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ, ਸ਼ਾਇਦ ਕਿਸੇ ਦਾ ਜੀਵਨ ਬਦਲ ਜਾਵੇ। ਤੇ ਇੱਦਾਂ ਦੀਆਂ ਹੋਰ ਕਹਾਣੀਆਂ ਲਈ ਆਪਣੇ ਇਹ ਚੈਨਲ ਜਿਹੜਾ punjabi story teshan, ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ ਤੇ ਅੱਜ ਤੋਂ ਸਮਾਂ ਗਵਾਉਣਾ ਬੰਦ ਕਰਕੇ ਸਮੇਂ ਦੀ ਕੀਮਤ ਨੂੰ ਸਮਝੋ ਤੇ ਫਿਰ ਮਿਲਦੇ ਹਾਂ। ਰੱਬ ਰਾਖਾ।